ਤੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਅਸੀਂ ਅੱਜ ਪਹੁੰਚੇ ਪਿੰਡ ਘੋਨੇਵਾਲ ਤੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਵੀਰ ਜੀ, ਇਹ ਕਿਸ਼ਤੀਆਂ ਜਿਹੜੀਆਂ ਗੱਡੀਆਂ ਤੇ ਲੱਦ ਕੇ ਨਾ ਭਜਾਈ ਕਰੋ। ਇਹ ਜਿਹੜੀਆਂ ਰੂਹਾਂ ਰੁੜ ਰਹੀਆਂ ਵਿਚਾਰੀਆਂ, ਇੱਕ ਵੀਰ ਦੀ ਲਾਸ਼ ਲੱਭੀ ਆ, ਡੈੱਡ ਬੋਡੀ ਲੱਭੀ ਆ, ਤੇ ਕਿੰਨੇ ਦਿਨਾਂ ਬਾਅਦ ਮੈਨੂੰ ਲੱਗਦਾ ਡੈੱਡ ਬੋਡੀ ਜਿਹੜੀ ਮੁਸ਼ਕ ਮਾਰ ਰਹੀ ਆ। ਕਿੰਨੇ ਦਿਨ ਹੋ ਗਏ, ਮੈਨੂੰ ਲੱਗਦਾ ਚਾਰ ਤੋਂ ਪੰਜ ਦਿਨਾਂ ਦੀ ਡੁੱਬੀ ਹੋਈ ਆ। ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਇੱਥੇ ਆਓ, ਆ ਵੇਖੋ ਪਾਣੀ ਇੱਥੇ।
ਮਾਸੀ ਵਾਲੇ ਦੀ।
ਕੱਲੇ ਲੰਗਰ ਤੇ ਲੰਗਰ ਤੇ ਜ਼ੋਰ ਨਾ ਰੱਖੋ ਜਾਂ ਕਿਸੇ ਹੋਰ ਚੀਜ਼ਾਂ ਤੇ, ਮੀਡੀਆ ਤੇ ਜ਼ੋਰ ਨਾ ਰੱਖੋ। ਇੱਥੇ ਹੀ ਪਹੁੰਚਣ ਸਰਕਾਰਾਂ ਜਿੱਥੇ ਪਹੁੰਚਣ ਦੀ ਲੋੜ ਆ, ਕਿਸ਼ਤੀਆਂ ਲਿਆਉਣ ਜਿਹਦੀ ਜਿਹੜੀ ਚੀਜ਼ ਦੀ ਲੋੜ ਆ, ਨਾ ਕਿ ਰਾਸ਼ਨ ਲੰਗਰ। ਵੇਖੋ ਆ, ਦੇਖੀ ਨਹੀਂ ਜਾ ਰਹੀ ਡੈੱਡ ਬੋਡੀ।
ਇੱਥੇ ਜਿਹੜੀ ਵੀ ਸਰਕਾਰ ਆ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਵੀ ਸਰਕਾਰ ਆ, ਖਾਲਸਾ ਏਡ ਵਾਲੇ ਜਿੰਨੇ ਵੀ ਆ ਮੇਰੇ ਵੀਰ, ਜਿਹੜੇ ਸੇਵਾ ਕਰਨ ਦੇ ਆ ਨਾ, ਉਹ ਰੀਝ ਨਾਲ ਸੇਵਾ ਕਰੋ। ਉਹ ਵੇਖੋ ਵੇਖੀ ਮਤਲਬ ਕਿ ਝੂੜੇ ਝਾੜੇ ਨਾਲ ਉਹ ਸਿੱਧੀ ਸਾਫ ਸਪਸ਼ਟ ਭਾਸ਼ਾ ਜੀ।
ਬਾਬਾ ਜੀ, ਗੱਡੀਆਂ ਦੇ ਉੱਤੇ, ਪਿੱਕਿਆਂ ਦੇ ਉੱਤੇ ਕਿਸ਼ਤੀਆਂ ਲੱਦ ਕੇ ਤੁਰੇ ਨਾ ਫਿਰ ਉਹ ਵੀ ਦਮਾਲੇ ਬੰਨ ਕੇ ਵੀ ਅਸੀਂ ਖਾਲਸੇ ਆ, ਮਦਦ ਕਰੋ ਜਿੱਥੇ ਕਰਨ ਵਾਲੀ ਆ, ਲੋਕ ਫਸੇ ਨੇ ਪਾਣੀਆਂ ਦੇ ਵਿੱਚ ਫਸੇ ਨੇ।
ਵੇ ਖਾਲਸੇ ਆ। ਬਾਬਾ ਜੀ, ਕੋਈ ਸਿੱਧੀ ਗੱਲ ਆ ਨਾ, ਫਿਰ ਮੂੰਹੋਂ ਫਿਰ ਸਿੱਧੀਆਂ ਗਾਲਾਂ ਨਿਕਲਦੀਆਂ, ਫਿਰ ਕੋਈ ਬੰਦਾ ਨਹੀਂ ਜੀ ਇੱਥੇ ਹੁੰਦਾ। ਕੋਈ ਪਾਣੀ ਬਹੁਤ ਹੀ ਜ਼ਿਆਦਾ ਵਾ, ਬਹੁਤ ਹੀ ਜ਼ਿਆਦਾ ਪਾਣੀ ਆਉਂਦਿਆ।
ਤੇ ਵੇਖੋ ਯਾਰ, ਕਿੱਡੀ ਮਨ ਮਨਬੁੱਧੀ ਹੋਈ ਹਰਕਤ ਤੇ ਅੱਜ ਮੇਰੇ ਹਾਲ ਚੌਥੇ ਦਿਨ ਬਾਅਦ ਡੈੱਡ ਬਾਡੀ ਨਿਕਲੀ ਆ। ਕੋਈ ਇੱਥੇ ਪ੍ਰਸ਼ਾਸਨ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਗੀ। ਪਬਲਿਕ ਦੀ ਜਿਹੜੀ ਇਹੋ ਸਾਥ ਦੇਣ ਦੀ ਹੈ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਨਾਲ ਤੇ।